ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਔਰ ਨਵਾਜੀ, ਪਰਮ ਪੂਜ ਸਨਮਾਨਯੋਗ ਖਾਲਸਾ ਸਾਧ ਸੰਗਤ ਜੀਓ, ਆਪ ਮਹਾਨ ਉੱਚ ਵਿਅਕਤੀ, ਸੋਈ ਸੰਤ ਜੇ ਭਾਵੈ ਰਾਮ, ਜਿਹਦੀ ਕਰਨੀ ਜਿਹਦਾ ਜਪ ਤਪ ਸਿਮਰਨ, ਅੰਤਰਮੁਖ ਬਿਰਤੀ ਕਰਕੇ, ਬ੍ਰਹਮਾਕਾਰ ਬਿਰਤੀ ਕਰਕੇ, ਉਹ ਸੰਤ ਉਹਦੀ ਕਰਨੀ ਤਾਂ ਭਾਵੇ। ਹਉਮੈ ਨਵਲ ਵਿਰੋਧ ਹੈ, ਦੋਏ ਨ ਵਸੇ ਇਕਠਾਏ। ਇਹਨਾਂ ਮਹਾਂਪੁਰਖਾਂ ਵਿੱਚ ਜਿਹੜੇ ਰਹਿਣ ਕਰਕੇ ਕਦੇ ਵੀ ਹੰਕਾਰ ਵਾਲੀ ਗੱਲ ਸੁਣੀ ਨਹੀਂ। ਸਮੇਂ ਪਰ ਸਮੇਂ ਅੰਤ ਪਰ ਹੋ ਸਹਾਇ, ਤਾਂ ਤੇ ਸੰਖਿਆ ਸੰਤ ਹੈ। ਅਖੀਰ ਤੇ ਵੀ ਕਈਆਂ ਦੀ ਸੁਣੀ ਦੀ ਹੈ। ਮੈਂ ਹੱਥ ਪਾ ਦੇ, ਇਹਨਾਂ ਨੇ ਸਾਨੂੰ ਪੂੜੀ ਦਿੱਤੀ, ਇਤਨਾ ਬਹੁਤ। ਸੋਈ ਸੰਤ ਜੇ ਭਾਵੈ ਰਾਮ, ਸੰਤ ਅਨੰਤ ਅੰਤਰ ਨਹੀਂ। ਹਰ ਕਾ ਸੇਵਕ ਹਰ ਭੇਦ ਨਾ ਜਾਣੋ ਮਾਨਸ ਦੇਹਾ। ਬਹੁਤ ਤਿਆਗੀ ਬੈਰਾਗੀ ਬਹੁਤ ਸਵੇਰ ਦੇ ਸੁਣੀ ਜਾਂਦੇ ਹੈ। ਕਿਰਪਾ ਹੈ, ਦਇਆ ਹੈ। ਵਾਸਤਾ ਤਾਂ ਪਤਾ ਨਹੀਂ ਪਿਛਲੇ ਕੋਈ ਲੱਖਾਂ ਹੀ ਵਰਿਆਂ ਦੀ ਬਾਹਲੀ ਕਮਾਈ ਹੈ, ਬਾਹਲੀ ਬਹੁਤ ਜ਼ਿਆਦਾ ਹੀ। ਇੱਕ ਦਿਨ ਕਮਰੇ 'ਚ ਕਹਿੰਦੇ ਵਿਦੇਹੀ ਮੁਕਤ ਕੌਣ ਹੁੰਦਾ? ਮੈਂ ਕਿਹਾ ਜੀ ਜਨਕ ਮੰਨੀਦਾ, ਜਨਕ ਸੀਤਾ ਦਾ ਪਿਓ ਜਨਕ। ਉਹ ਕਹਿੰਦੇ ਨਹੀਂ, ਵਿਦੇਹੀ ਉਹ ਹੁੰਦਾ ਭਾਵੇਂ ਉਹਦੀ ਉਮਰ ਪੂਰੀ ਹੋ ਚੁੱਕੀ ਹੈ, ਅਕਾਲ ਪੁਰਖ ਦੀ ਮੌਜ ਹੈ, ਜਿੰਨਾ ਸਮਾਂ ਉਮਰ ਪੂਰੀ ਹੋਣ ਤੋਂ ਹੋਰ ਹੋਰ ਜੀਵਨ, ਹੋਰ ਵੱਧ ਵੱਧ ਜੀਵਨ ਜੀਵਨ ਬਖਸ਼ੇ ਉਹ ਹੁੰਦਾ ਹੈ। ਇਸ ਤਰ੍ਹਾਂ ਉਹਨਾਂ ਮਹਾਂਪੁਰਖਾਂ ਦੀ ਕੀ ਕੋਈ ਪ੍ਰਭਤਾ ਕਰ ਸਕਦਾ ਹੈ। ਨੌ ਵਜੇ ਰਾਤ ਦੇ ਲੱਗ ਜਾਣਾ। ਗਰਮੀਆਂ ਵਿੱਚ ਤਾਂ ਕੋਈ ਵਿਛਾਈ ਨਹੀਂ ਕਰਨੀ ਕਮਰੇ ਵਿੱਚ, ਸਰਦੀਆਂ ਵਿੱਚ ਜਿਹੜੇ ਸਣੀ ਦੇ ਬੋਰੇ ਜੇ ਬੋਰੀਆਂ ਹੁੰਦੀਆਂ ਉਹ ਵਿਛਾ ਲੈਣੀਆਂ। ਸਾਰੀ ਰਾਤ ਚੱਕਰ ਲਾਈ ਜਾਣਾ, ਚੱਕਰ ਲਾਈ ਜਾਣਾ, ਸਾਰੀ ਰਾਤ ਨੌ ਤੋਂ ਚਾਰ ਸਾਢੇ ਚਾਰ ਤੱਕ ਉਹਨਾਂ ਦੀ ਘਾਲਣਾ ਮੁਸ਼ੱਕਤ ਕਿਹੜਾ ਕੋਈ ਬਿਆਨ ਕਰ ਸਕਦਾ। ਕਈਆਂ ਤੇ ਸੁਣਿਆ ਪ੍ਰੇਮੀਆਂ ਤੋਂ, ਕਹਿੰਦੇ ਜੋ ਮੈਂ ਫੁਰਨਾ ਲੈ ਕੇ ਗਿਆ ਸੀ ਕੋਈ ਸਵਾਲ ਮੇਰਾ ਕਥਾ ਵਿੱਚ ਪੂਰਾ ਕਰਤਾ। ਕੋਈ ਵਿਦਵਾਨ ਪੰਡਤ ਆਇਆ ਸੀ, ਪਤਾ ਨਹੀਂ ਕਾਂਸੀ ਤੋਂ ਕਿੱਥੋਂ, ਮਹਾਂਪੁਰਖਾਂ ਨੂੰ ਬੇਨਤੀ ਕਰਨ ਲੱਗਿਆ, ਮੈਨੂੰ ਕੁਛ ਸ਼ੰਕਾਵਾਂ ਹਨ, ਭਰਮ ਭ੍ਰਾਂਤੀਆਂ ਹਨ, ਤੁਸੀਂ ਚੰਗੀ ਤਰ੍ਹਾਂ ਨਿਰੁੱਤਰ ਕਰੋ, ਸ਼ੰਕਾ ਕੱਢੋ। ਕਹਿੰਦੇ ਇਉਂ ਕਰ ਪਿਆਰਿਆ, ਕਥਾ ਸੁਣ ਲੈ, ਫਿਰ ਆ ਜਾਈਂ, ਜੋ ਯੋਗ ਗੱਲ ਹੋਈ ਪ੍ਰਸ਼ਨ ਦੇ ਉੱਤਰ ਮਹਾਰਾਜ ਦਵਾ ਦੂਗਾ। ਉਹ ਆ ਗਿਆ, ਕਥਾ ਸੁਣੀ। ਕਥਾ ਸੁਣਨ ਤੋਂ ਬਾਵਜੂਦ ਮਹਾਂਪੁਰਖ ਕਹਿੰਦੇ ਹੁਣ ਦੱਸ ਵੀ ਕੀ ਪ੍ਰਸ਼ਨ ਹੈ? ਕਹਿੰਦੇ ਲੋੜ ਹੀ ਨਹੀਂ, ਤੁਸੀਂ ਸਾਰੇ ਜੋ ਵੀ ਸ਼ੰਕਾ ਸੀ ਮੇਰੇ ਮਨ ਦੀਆਂ ਗੁਲਝਾਂ ਸੀ, ਉਹ ਤਾਂ ਤੁਸੀਂ ਸਾਰੀਆਂ ਕੱਢ ਦਿੱਤੀਆਂ। ਇੱਕ ਫਤਿਹਗੜ੍ਹ ਸਾਹਿਬ ਦੇ ਨੇੜੇ ਤੇ ਇੱਕ ਪ੍ਰੇਮੀ ਆਇਆ, ਨੌਜਵਾਨ ਸੀ। ਉਹ ਕਹਿੰਦੇ ਮਹਾਰਾਜ ਬੱਲੇ ਬੱਲੇ, ਮੇਰਾ ਹਿਰਦਾ ਮੱਚਦਾ ਹੈ, ਸੜਦਾ ਹੈ, ਬਹੁਤ ਘਬਰਾਹਟ ਹੈ, ਬੁਰਾ ਹਾਲ ਹੈ, ਮੇਰੇ ਮਾੜੇ ਕਰਮ ਪਿੱਛੇ ਮਾੜੇ ਕਰਮ ਜਿਹਾ ਬੀਜਿਆ ਸੋ ਲੋਣੇ ਕਰ ਸੁਣੀਦਾ, ਮੇਰਾ ਬੁਰੀ ਹਾਲਤ ਹੈ, ਕੋਈ ਦਇਆ ਕਰੋ। ਕਹਿੰਦੇ ਇਉਂ ਕਰੀ, ਜੋਤੀ ਸਾਹਿਬ ਗੁਰਦੁਆਰਾ ਰਹਿਤਵਾਨ ਨਿਤਨੇਮੀ ਚੜ੍ਹਦੀ ਕਲਾ ਵਾਲੇ ਪੰਜ ਗੁਰੂ ਸਿੱਖਾਂ ਤੋਂ ਜਾ ਕੇ ਅਰਦਾਸ ਕਰਾ ਲਈ। ਮਗਰ ਆਈ ਗਿਆ। ਦਸ ਮਿੰਟਾਂ ਮਗਰੋਂ ਕਹਿੰਦਾ ਮਹਾਰਾਜ ਮੈਂ ਤਾਂ ਜਿਉਂਦਾ ਠੀਕ ਹੋ ਗਿਆ, ਮੇਰਾ ਆਤਮਾ ਆਤਮਾ ਠੰਡਾ ਸੀਤਲ ਠਾਰ ਗੁੜਾ ਹੋ ਗਿਆ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਗਮਤ ਆ, ਅਗਲੇ ਦੇ ਮਨ ਦੇ ਫੁਰਨੇ ਬੁੱਝਣੇ, ਪਤਾ ਨਹੀਂ ਕਿੰਨੀ ਅਵਸਥਾ ਸੀ, ਕੋਈ ਸਮਝ ਨਹੀਂ ਸਕਦੇ। ਗਹਿਰ ਗੰਭੀਰ ਅਵਸਥਾ ਸੀ, ਬਹੁਤ ਉੱਚੀਆਂ, ਬਹੁਤ ਜ਼ਿਆਦਾ ਹੀ। ਉਹਨਾਂ ਨੇ ਡੇਢ ਸਾਲ ਹੋ ਗਿਆ ਰੋਪੜ ਵਿੱਚ ਪ੍ਰੋਗਰਾਮ ਚੱਲਦਾ ਸੀ, ਸੱਦਿਆ ਸਪੈਸ਼ਲ। ਕਹਿੰਦੇ ਇਉਂ ਕਰ, ਬਾਹਰ ਤੋਂ ਬਾਹਲਾ ਨਿਗਰਾ, ਬਾਹਰ ਰੋਪੜ ਤੋਂ ਫਿਰ ਜਾਂਦਾ, ਹੁਣ ਇੱਥੇ ਤੇ ਨਿਗਾਹ ਕਰ, ਇੱਥੇ ਆ ਜਾ, ਇੱਥੇ ਸੇਵਾ ਕਰ। ਕਹਿੰਦੇ ਇਉਂ ਹੈ, ਐ ਨਹੀਂ ਵੀ ਜ਼ਿਆਦਾ ਸੰਗਤਾਂ ਮੈਂ ਤਾਂ ਹੀ ਕਥਾ ਕਰਨੀ ਹੈ, ਜ਼ਿਆਦਾ ਅੰਮ੍ਰਿਤ ਛਕ ਲਿਆ ਮੈਂ ਤਾਂ ਹੀ ਅੰਮ੍ਰਿਤ ਛਕਾਉਣਾ ਹੈ, ਇਹ ਨਹੀਂ ਕਰੀਦਾ। ਇਹਨੂੰ ਬਹੁਤ ਵੱਡੀ ਸੇਵਾ ਸਮਝ, ਮਾਮੂਲੀ ਨਾ ਸਮਝ। ਭੁੱਲੇ ਭਰ ਕੇ ਉਹਨਾਂ ਅੰਮ੍ਰਿਤ ਦੀ ਦਾਤ ਛਕਾ ਦੇਣੀ, ਗੁਰੂ ਤੇ ਜਾਣੂ ਕਰਾ ਦੇਣਾ। ਜਦੋਂ ਤੱਕ ਤੇਰਾ ਸਰੀਰ ਕੰਮ ਕਰਦਾ ਹੈ ਉਦੋਂ ਤੱਕ ਇਹ ਸੇਵਾ ਨਿਭਾਉਣੀ ਹੈ। ਇੱਥੇ ਦੋ ਤਿੰਨ ਦਿਨ ਪਹਿਲਾਂ ਫੇਰ ਆਖਿਆ, ਕਹਿੰਦੇ ਇਉਂ ਨਹੀਂ ਦੇਖਣਾ, ਬਾਹਲੀ ਸੰਗਤ ਜਿਹੜੀ ਕਥਾ ਕਰਨੀ ਹੈ, ਬਾਹਲੇ ਅੰਮ੍ਰਿਤ ਛਕਾਉਣਾ ਹੈ, ਇਸ ਤਰ੍ਹਾਂ ਨਹੀਂ ਕਰਨਾ।
ਥੋੜ੍ਹੀ ਤੋਂ ਥੋੜ੍ਹੀ ਸੰਗਤ ਹੋਵੇ, ਥੋੜ੍ਹੇ ਥੋੜ੍ਹੇ ਅੰਮ੍ਰਿਤ ਛਕਣ ਵਾਲੇ ਹੋਵੇ, ਥੋੜ੍ਹੇ ਥੋੜ੍ਹੇ। ਇਹ ਜਿਹੜੀ ਸਾਡੀ ਸੰਪਰਦਾਇ ਹੈ, ਬਸ ਸਥੂਲ ਰੂਪ ਜਾਂ ਸੂਖਮ ਰੂਪ ਜਿਵੇਂ ਵੀ ਚੱਲਦੀ, ਸਮੇਂ ਦੇ ਮੁਤਾਬਕ ਨੂੰ ਚਲਾਈ ਜਾਣਾ। ਇਸ ਤਰ੍ਹਾਂ ਉਹਨਾਂ ਨੇ ਬਚਨ ਕੀਤਾ ਸੀ। ਇੱਥੇ ਵੀ ਚੜ੍ਹਾਈ ਕਰਨ ਤੋਂ ਬਾਅਦ ਫੇਰ ਦੁਹਰਾਦਾ ਸੀਗਾ। ਸੋ ਸੰਗਤਾਂ ਨੇ ਗਰੀਬ ਨਵਾਜੀ ਕੀਤੀ ਹੈ। ਇਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਜਿਹੜੀ ਸੰਪਰਦਾ ਬੜੀ ਹੈ। ਸਿਰੇ ਨਿਭਾਵੇ ਜਿਸ ਕਾ ਘਰ ਤੇ ਮਾਨਸ ਕਿਆ ਵਿਚਾਰਾ ਰਾਮ ਪੈਰ ਕਰੋ। ਨਿਮਾਣੇ ਨੀਚ ਨੂੰ ਮਾਨ ਬਖਸ਼ਿਆ ਹੈ। ਆਸ਼ੀਰਵਾਦ ਵੀ ਦੇ ਦਿਓ, ਮੇਰਾ ਕੋਈ ਭਲੋਕ ਸੁਵਰੇ ਦਿਓ ਸੱਜਣ ਅਸੀਸੜੀਆਂ ਜੋ ਹੋਵੇ। ਵਾਹਿਗੁਰੂ ਜੀ ਕਾ ਖਾਲਸਾ। ਆਈ ਸੰਗਤ ਦਾ, ਜਥੇਬੰਦੀਆਂ ਦਾ, ਮਾਈ ਭਾਈ ਦਾ, ਕਿਹੜੇ ਕਿਹੜੇ ਦਾ ਕਰੀਏ, ਬਹੁਤ ਦੂਰ ਤੱਕ ਬਹੁਤ ਜ਼ਿਆਦਾ ਹੀ ਸੰਗਤ ਨਾਲ ਉਤਸ਼ਾਹ ਪ੍ਰੇਮ। ਇਹ ਉਹਨਾਂ ਦੇ ਬਚਨਾਂ ਦਾ ਅਸਰ ਹੈ। ਉਹਨਾਂ ਦਾ ਜੀਵਨ ਇੱਕ ਬਹੁਤ ਵੱਡਾ ਜੀਵਨ ਸੀ, ਅਸਲੀ ਜੀਵਨ ਸੀ, ਸੇਧ ਮਿਲ ਸੀ। ਉਹ ਬਹੁਤ ਕੁਝ ਕੋਈ ਪਤਾ ਨਹੀਂ ਲੱਗਦਾ ਕਿੰਨੀ ਵੱਡੀ ਅਵਸਥਾ ਸੀ। ਮਹਾਰਾਜ ਦੀ ਕਿਰਪਾ ਸੀ, ਤਾਂ ਕਰਕੇ ਸਾਰਿਆਂ ਪ੍ਰੇਮੀਆਂ ਦਾ, ਸਾਰਿਆਂ ਦਾ ਹੀ ਜੇਤੇ ਦੇਖਣ ਤੋਂ ਅਸਰ ਪਵੇ। ਆਵੈ ਸਾਹਿਬ ਚਿਤਰੇ ਭਗਤਾਂ ਡਿਠਿਆ, ਤੁਰਦੇ ਦੇਖਦੇ ਹੀ ਬਹੁਤ ਕਿਰਪਾ ਹੋ ਜਾਂਦੀ ਸੀ। ਸਾਨੂੰ ਉੱਚ ਉਦਰਸੀ, ਜਿਹਦਾ ਆਦਰਸ਼ ਉੱਚਾ ਹੋਵੇ, ਰਹਿਣੀ ਬਹਿਣੀ, ਜਪ ਤਪ ਸਿਮਰਨ ਬੋਲ ਚਾਲ, ਉਹਦੇ ਆਦਰਸ਼ਕ ਜੀਵਨ ਤੋਂ ਗੁਣ ਗ੍ਰਹਿਣ ਕਰਨਾ ਚਾਹੀਦਾ। ਉਹਨਾਂ ਤੇ ਸੇਧ ਮਿਲਦੀ ਹੈ, ਉਹ ਸਾਡਾ ਵੀ ਆਦਰਸ਼ਕ ਜੀਵਨ ਬਣੂਗਾ, ਉੱਚਾ ਬਣੂਗਾ। ਇਹਨਾਂ ਵਿੱਚ ਸਾਰੇ ਗੁਣ ਸੀ ਆਦਰਸ਼ਕ, ਜਿਵੇਂ ਬੰਦੇ ਦਾ ਰੋਸ਼ਨ ਮਨਾਰਾ ਹੁੰਦਾ, ਸਾਰੇ ਪਾਸਿਓਂ ਤੋਂ ਹੀ ਸਾਰੇ ਗੁਣ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਮਿਲਦੇ ਸੀ। ਸਾਰੀ ਸੰਗਤਾਂ ਦਰਸ਼ਨ ਪਰ ਕਥਾ ਵਿਚਾਰਾਂ ਸੁਣਦੀ ਰਹੀਆਂ। ਉਹਨਾਂ ਨੇ ਜੋ ਗੁਰਮਤਿ ਅਨੁਸਾਰ ਸੇਵਾ ਕੀਤੀ ਹੈ।